ਤੇ ਹਾਂਜੀ, ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਜਿਹੜਾ ਆਪਾਂ ਦੇਖੋ ਵਿੰਟਰ ਸਟਾਕ ਲੈ ਕੇ ਤੁਹਾਡੇ ਲਈ ਆਏ ਹਾਂ, ਕਿਉਂਕਿ ਬਹੁਤ ਜ਼ਿਆਦਾ ਅਨਲਿਮਟਿਡ ਸੂਟ ਆ ਜਿਹੜੇ ਆਪਣੀ ਸ਼ਾਪ ਤੇ ਆ ਚੁੱਕੇ ਨੇ ਤੇ ਸਾਰੇ ਉਹੀ ਵਧੀਆ ਬ੍ਰਾਂਡ ਦੇ। ਤੁਹਾਨੂੰ ਪਤਾ ਹੀ ਹੈ ਆਪਣੀ ਜੋ ਵੀ ਆਪਾਂ ਕੱਪੜਾ ਤੁਹਾਡੇ ਲਈ ਲੈ ਕੇ ਆਉਂਦੇ ਹੁੰਦੇ। ਤੇ ਲਓ ਜੀ, ਪਲੇਨ ਸਟੱਫ ਦੀ ਜਿਵੇਂ ਕਿ ਬਹੁਤ ਜ਼ਿਆਦਾ ਮੰਗ ਆ ਤੇ ਇਹ ਸੂਟ ਆ ਜਿਹੜੇ ਜਿੰਨੇ ਕੁ ਆਪਾਂ ਲੈ ਕੇ ਆਉਣੇ ਆ, ਨਾਲ ਦੀ ਨਾਲ ਜਿਹੜੇ ਸੇਲ ਆਊਟ ਹੋ ਜਾਂਦੇ ਨੇ। ਤੇ ਅੱਜ ਸਪੈਸ਼ਲ ਵੀਡੀਓ ਆਪਾਂ ਸਾਰੀ ਫੈਬਰਿਕ ਤੇ ਬਣਾਵਾਂਗੇ, ਕਿਉਂਕਿ ਅੱਜ ਆਪਾਂ ਮਾਰਕੀਟ ਆਪਣੀ ਸ਼ਾਪ ਤੇ ਆਏ ਹੋਏ ਆ ਤੇ ਇੱਥੇ ਦੇਖੋ ਬਹੁਤ ਹੀ ਤਰ੍ਹਾਂ ਦਾ ਜਿਹੜਾ ਇਹ ਸਟਾਕ ਹੈ ਆਇਆ ਹੋਇਆ। ਤੇ ਤੁਸੀਂ ਵੀ ਜਿਵੇਂ ਤੁਹਾਨੂੰ ਇਹਨਾਂ ਸੂਟਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਜਿਹੜਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਤੇ ਤੁਸੀਂ ਜਿੰਨੇ ਮਰਜ਼ੀ ਚਾਹੋ ਸੂਟ ਆਪਣੇ ਕੋਲੋਂ ਮੰਗਵਾ ਸਕਦੇ ਹੋ। ਤੇ ਲਓ ਜੀ, ਬਾਕੀ ਤੁਹਾਨੂੰ ਕੱਪੜੇ ਦਾ ਹਰ ਇੱਕ ਦੀ ਆਪਾਂ ਗਾਰੰਟੀ ਲੈ ਕੇ ਜਿਹੜੇ ਸੂਟ ਤੁਹਾਡੇ ਤੱਕ ਪਹੁੰਚਣਗੇ। ਕੋਈ ਵੀ ਫੈਬਰਿਕ ਇਸ ਤਰ੍ਹਾਂ ਦਾ ਨਹੀਂ ਹੋਊਗਾ ਜਿਹਦੀ ਕੋਈ ਕੰਪਲੇਂਟ ਦਾ ਤੁਹਾਨੂੰ ਮੌਕਾ ਦੇਣਾ ਪਵੇ। ਤੇ ਲਓ ਜੀ, ਹਰ ਇੱਕ ਫੈਬਰਿਕ ਦੇਖੋ ਬਹੁਤ ਹੀ ਸੋਹਣੀ ਕੁਆਲਿਟੀ ਦਾ ਆਪਾਂ ਇੱਥੇ ਤੁਹਾਡੇ ਲਈ ਲੈ ਕੇ ਆਏ ਹਾਂ। ਤੇ ਲਓ ਜੀ, ਸਾਰੇ ਜਿਹੜਾ ਆਪਣੇ ਸਟਾਕ ਤੇ ਤੁਸੀਂ ਇੱਕ ਵਾਰੀ ਆਪਾਂ ਤੁਹਾਨੂੰ ਝਲਕ ਮਰਵਾਵਾਂਗੇ। ਨਾਲ ਦੀ ਨਾਲ ਜਿਹੜੇ ਆਪਣੇ ਕੋਲੇ all over suit, matching suit, velvet suit stock ਆਇਆ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਜਿਹੜਾ ਆਪਣਾ ਇਹ ਪਲੇਨ ਸਟੱਫ ਹੈ, ਇਹ ਤੁਹਾਨੂੰ ਸਾਰਾ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਇੱਕ ਇੱਕ ਕਲਰ ਜੋ ਤੁਸੀਂ ਚੰਗੀ ਤਰ੍ਹਾਂ ਦੇਖ ਕੇ ਜਿਹੜਾ ਆਪਣਾ ਸਕਰੀਨਸ਼ਾਟ ਲੈ ਸਕੋ। ਤੇ ਲਓ ਜੀ, ਇਹ ਜਿਹੜਾ ਆਪਣੇ ਕੋਲੇ ਦੇਖੋ ਬਹੁਤ ਹੀ ਗਰਮ ਸੂਟ ਦੀ ਵੈਰਾਈਟੀ ਇਹ ਵੀ ਆਪਣੇ ਕੋਲੇ ਆ ਚੁੱਕੀ ਹੈ। ਤੇ ਇਹ ਸੂਟ ਬਹੁਤ ਜ਼ਿਆਦਾ ਗਰਮ ਨੇ ਤੇ ਇਹਨਾਂ ਦੀ ਕੁਆਲਿਟੀ ਵੀ ਤੁਹਾਨੂੰ ਇੱਥੇ ਇੱਕ ਨੰਬਰ ਮਿਲੂਗੀ। ਦੇਖੋ, ਆਪਾਂ ਹਰ ਇੱਕ ਟੈਗ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜੋ ਵੀ ਚੀਜ਼ ਤੁਸੀਂ ਮੰਗਵਾਓਗੇ, ਤੁਹਾਨੂੰ ਜੋ ਦਿਖਾਵਾਂਗੇ ਉਹੀ ਚੀਜ਼ ਜਿਹੜੀ ਤੁਹਾਡੇ ਤੱਕ ਪਹੁੰਚੂਗੀ। ਤੇ ਲਓ ਜੀ, ਇਹਦਾ ਵੀ ਸਟਾਕ ਆ ਜਿਹੜਾ ਤੁਹਾਨੂੰ ਅਨਲਿਮਟਿਡ ਮਿਲ ਜੂਗਾ। ਤੁਸੀਂ ਇੱਕ ਚਾਹੋ ਭਾਵੇਂ ਦਸ ਸੂਟ ਚਾਹੋ, ਇੱਕ ਨਾਲ ਦੇ ਤੁਹਾਨੂੰ ਸੂਟ ਆ ਜਿਹੜੇ ਸਾਰੇ ਮਿਲ ਜਾਣਗੇ। ਤੇ ਲਓ ਜੀ, ਇਹ ਸਾਰਾ ਆਪਣਾ ਦੇਖੋ ਪਲੇਨ ਸਟੱਫ 'ਚ ਹੈ ਤੇ ਆਪਾਂ ਤੁਹਾਨੂੰ ਡੱਬੀ ਵਾਲਾ ਸਟੱਫ ਵੀ ਦਿਖਾਤਾ। ਤੇ ਕਲਰ ਇੱਕ ਤੋਂ ਇੱਕ ਜ਼ਿਆਦਾ ਸੋਹਣਾ ਕਲਰ ਹੈ ਦੇਖੋ। ਤੇ ਲਓ ਜੀ, ਇਹਨਾਂ ਤੇ ਆਪਾਂ ਜਿਹੜਾ ਨਾਲ ਦੀ ਨਾਲ ਆਪਣੇ ਬੁਟੀਕ ਤੇ ਵਰਕ ਵੀ ਹੋ ਰਿਹਾ। ਤੇ ਕਈ ਭੈਣ ਭਰਾ ਆਪਾਂ ਤੋਂ ਇਸ ਤਰ੍ਹਾਂ ਦੇ ਪਲੇਨ ਫੈਬਰਿਕ ਵੀ ਆਪਣੇ ਬੁਟੀਕਾਂ ਲਈ ਮੰਗਵਾ ਰਹੇ ਨੇ। ਤੇ ਲਓ ਜੀ, ਜਿੰਨੀ ਕੁਆਲਿਟੀ ਦੇ ਵਿੱਚ ਤੁਸੀਂ ਮਰਜ਼ੀ ਆਪਣੇ ਤੋਂ ਇਹ ਸੂਟ ਆ ਜਿਹੜੇ ਮੰਗਵਾ ਸਕਦੇ ਹੋ।
ਕਿਉਂਕਿ ਡੇਲੀ ਵਾਂਗੂ ਆਪਣੇ ਪਾਰਸਲ ਆ ਜਿਹੜੇ ਇਹਨਾਂ ਦੇ ਸੂਟਾਂ ਦੇ ਜਾ ਰਹੇ ਨੇ ਤੇ ਬਹੁਤ ਵਧੀਆ ਜਿਹੜਾ ਤੁਸੀਂ ਰਿਸਪੌਂਸ ਵੀ ਦੇ ਰਹੇ ਹੋ, ਕਿਉਂਕਿ ਇਹ ਫੈਬਰਿਕ ਇਸ ਤਰ੍ਹਾਂ ਦਾ ਕਿ ਇਸ 'ਤੇ ਆਪਾਂ ਕਿੰਨਾ ਵੀ ਮਹਿੰਗਾ ਵਰਕ ਕਰਾ ਲਈਏ, ਪਰ ਇਹ ਸੂਟਾਂ 'ਤੇ ਕਦੇ ਬੁਰ ਨਹੀਂ ਆਊਗਾ। ਇੰਨੀ ਕੁ ਆਪਾਂ ਜਿਹੜੀ ਗਰੰਟੀ ਹੈ ਹਰ ਇੱਕ ਸੂਟ ਦੀ ਲੈ ਕੇ ਭੇਜਦੇ ਹਾਂ। ਤੇ ਲਓ ਜੀ, ਇਹਨਾਂ ਵਿੱਚ ਵੀ ਆਪਣੇ ਕੋਲੇ ਬਹੁਤ ਸੋਹਣੇ ਕਲਰ ਆਏ ਨੇ ਇਸ ਪ੍ਰਿੰਟ ਦੇ ਵਿੱਚ। ਤੇ ਬਾਕੀ ਸੂਟਾਂ ਦਾ ਤੁਸੀਂ ਸਟੱਫ ਦੇਖ ਸਕਦੇ ਹੋ, ਬਹੁਤ ਹੈਵੀ ਸਟੱਫ ਹੈ ਇੱਥੇ। ਤੇ ਇਹ ਸੂਟ ਜਿਹੜੇ ਗਰਮ ਵੀ ਬਹੁਤ ਹੁੰਦੇ ਨੇ, ਜਿਵੇਂ ਕਿ ਅੱਗੇ ਮੂਹਰੇ ਸਰਦੀ ਵਿੱਚ ਪਾਉਣ ਲਈ ਇੱਕ ਨੰਬਰ ਬੈਸਟ ਫੈਬਰਿਕ ਹੈ ਇਹ। ਤੇ ਲਓ ਜੀ, ਇਹ 'ਚ ਵੀ ਬਹੁਤ ਪਿਆਰੇ ਪਿਆਰੇ ਕਲਰ ਆਏ ਨੇ। ਤੇ ਕਿਉਂਕਿ ਵੀਡੀਓ ਫਿਰ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਹੈ, ਇਸ ਲਈ ਆਪਾਂ ਤੁਹਾਨੂੰ ਬਸ ਜਿਵੇਂ ਜੇ ਸਟਾਕ ਜਿਹਾ ਦਿਖਾਇਆ ਜਾਂਦਾ ਉਵੇਂ ਜੇ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਰਹੇ ਹਾਂ। ਤੇ ਜਿਵੇਂ ਤੁਸੀਂ ਕੋਈ ਆਰਡਰ ਕਰੋਗੇ, ਆਪਾਂ ਨਾਲ ਦੀ ਨਾਲ ਜਿਹੜੇ ਸੂਟ ਦਾ ਤੁਸੀਂ ਕਹੋਗੇ ਤੁਹਾਨੂੰ ਸਾਰੀ ਦੱਸ ਦਿਆਂਗੇ। ਵੈਸੇ ਆਪਾਂ ਵੀਡੀਓ 'ਚ ਕੋਸ਼ਿਸ਼ ਕਰਦੇ ਹੁੰਦੇ ਤੁਹਾਨੂੰ ਹਰ ਇੱਕ ਚੀਜ਼ ਦੱਸਣ ਦੀ। ਤੇ ਲਓ ਜੀ, ਇਹ ਸੂਟ ਆ ਜਿਹੜੇ ਆਪਣੇ ਵੈਲਵਟ ਤੇ ਰੈਡੀ ਹੋਏ ਨੇ ਤੇ ਇਹਨਾਂ 'ਚ ਵੀ ਤੁਹਾਨੂੰ ਅਨਲਿਮਟਿਡ ਜਿਹੜੇ ਕਲਰ ਮਿਲ ਜਾਣਗੇ। ਤੇ ਲਓ ਜੀ, ਵਰਕ ਇੱਥੇ ਆਪਾਂ ਇਹ 'ਤੇ ਆਰੀ ਵਰਕ ਦੇ ਕੇ ਬਹੁਤ ਵਧੀਆ ਇਹਨਾਂ ਨੂੰ ਤਿੱਲੇ ਦੇ ਨਾਲ ਰੈਡੀ ਕੀਤਾ। ਤੇ ਇਹਨਾਂ ਸੂਟਾਂ ਦਾ ਸਟਾਕ ਵੀ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂਗਾ, ਜਿੰਨੇ ਕੁ ਸੂਟ ਤੁਸੀਂ ਚਾਹੋਗੇ ਓਨੇ ਸੂਟ ਆ ਜਿਹੜੇ ਤੁਹਾਨੂੰ ਮਿਲ ਜਾਣਗੇ, ਕਿਉਂਕਿ ਹਲੇ ਇਹ ਸੂਟ ਜੇ ਰੈਡੀ ਹੋ ਕੇ ਬੁਟੀਕ ਤੋਂ ਆਏ ਨੇ ਤੇ ਇਹਨਾਂ ਦੀ ਬਸ ਥੋੜ੍ਹੀ ਮੋਟੀ ਜਿਹੜੀ ਫਿਨਿਸ਼ਿੰਗ ਰਹਿੰਦੀ ਹੈ ਉਹ ਕਰਾਂਗੇ ਤੇ ਬਾਅਦ ਵਿੱਚ ਜਿਹੜੇ ਸੂਟ ਨੇ ਇਹ ਆਪਣੇ ਬੁਟੀਕਾਂ 'ਤੇ ਜਾ ਕੇ ਲੱਗਣਗੇ। ਤੇ ਲਓ ਜੀ, ਇਹਦਾ ਸਟਾਕ ਆਪਣੇ ਕੋਲੇ ਬਹੁਤ ਜ਼ਿਆਦਾ ਜਿਹੜਾ ਆਪਾਂ ਇੱਥੇ ਰੈਡੀ ਕਰ ਲਿਆ। ਹਲੇ ਆਪਾਂ ਇਹ ਸਾਰੇ ਜਿਹੜੇ ਸੈੱਟ ਕਰਕੇ ਲਗਾਉਣੇ ਨੇ ਸੂਟ। ਤੇ ਲਓ ਜੀ, ਇਹ ਥੋੜ੍ਹੇ ਜਿਹੇ ਹਲਕੀ ਕੁਆਲਿਟੀ 'ਚ ਇਹਨਾਂ ਨੂੰ ਆਪਾਂ ਤੁਹਾਡੇ ਨਾਲ ਸ਼ੋਅ ਨਹੀਂ ਕਰਾਂਗੇ, ਕਿਉਂਕਿ ਇਹ ਇਹਨਾਂ ਸੂਟਾਂ ਨੂੰ ਆਪਾਂ ਥੋੜ੍ਹਾ ਜਿਹਾ ਘੱਟ ਭੇਜਦੇ ਹਾਂ। ਜੇ ਤੁਸੀਂ ਕਹੋਗੇ ਤਾਂ ਭੇਜ ਦਾਂਗੇ, ਪਰ ਇਹਨਾਂ ਸੂਟਾਂ ਦੀ ਆਪਾਂ ਥੋੜ੍ਹੀ ਜਿਹੀ ਵੈਰਾਈਟੀ ਘੱਟ ਰੱਖਦੇ ਹਾਂ, ਕਿਉਂਕਿ ਇਹ ਵਧੀਆ ਸਟੱਫ ਨਹੀਂ ਹੈਗਾ ਇੰਨਾ। ਤੇ ਲਓ ਜੀ, ਗੱਲ ਕਰਾਂਗੇ ਇਹ ਵਾਲੇ ਸੂਟਾਂ ਦੀ। ਇਹ ਵੇਖੋ, ਆਪਣੇ ਕੋਲੇ ਮੈਚਿੰਗ ਸੂਟ ਆ ਜਿਹੜੇ ਵੈਲਵਟ ਦੇ, ਇਹ ਆਪਾਂ ਇਹ ਵੀ ਸਟਾਕ ਮੰਗਵਾ ਲਿਆ ਤੇ ਇਹ ਵੀ ਬਹੁਤ ਸੋਹਣੇ। ਦੇਖੋ, ਪਹਿਲਾਂ ਜਿਵੇਂ ਪਲੇਨ ਇਹ ਵੈਲਵਟ ਨਾਲ ਆਏ ਸੀ ਤੇ ਹੁਣ ਦੇਖੋ ਸਲਵਾਰ ਦੇ ਵਿੱਚ ਇਹਦੀ ਵਿੱਚ ਥੋੜ੍ਹਾ ਜਿਹਾ ਇਸ ਤਰ੍ਹਾਂ ਕੋਟਰੇ ਵਾਂਗੂ ਦੇਖੋ ਲਾਈਨਿੰਗ ਆਈ ਹੈ ਤੇ ਇਹ ਸਟੱਫ ਜਿਹੜਾ ਉਹਦੇ ਨਾਲੋਂ ਵੀ ਸੋਹਣਾ ਆਇਆ। ਤੇ ਲਓ ਜੀ, ਇਹਦੇ ਵਿੱਚ ਵੀ ਫੁੱਲ ਮਾਲ ਆ ਜਿਹੜਾ ਆਪਣੇ ਕੋਲੇ ਇੱਥੇ ਆ ਚੁੱਕਿਆ। ਕਲਰ ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਇੱਕ ਸੋਹਣਾ ਜਿਹੜਾ ਕਲਰ ਸਾਰੇ ਸੂਟਾਂ ਦੇ ਮਿਲ ਜਾਣਗੇ। ਤੇ ਲਓ ਜੀ, ਤੁਸੀਂ ਭਾਵੇਂ ਇੱਕ ਸੂਟ ਮੰਗਾਓ, ਭਾਵੇਂ ਆਪਣੀ ਮੁਤਾਬਕ ਕਿੰਨੇ ਵੀ ਸੂਟ ਆ ਜਿਹੜੇ ਆਰਡਰ ਕਰ ਸਕਦੇ ਹੋ। ਤੇ ਲਓ ਜੀ, ਇੱਕ ਤੋਂ ਇੱਕ ਸੋਹਣਾ ਪ੍ਰਿੰਟ ਆ ਇੱਥੇ ਸੂਟਾਂ ਦਾ।
ਤੇ ਲਓ ਜੀ, ਵੀਡੀਓ ਨੂੰ ਜਿਹੜਾ ਐਂਡ ਤੱਕ ਜ਼ਰੂਰ ਦੇਖ ਲਿਓ, ਤਾਂ ਕਿ ਅੱਜ ਆਪਾਂ ਨਾ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ, ਕਿਉਂਕਿ ਜਿਹਨਾਂ ਦੀ ਆਪਾਂ ਇੱਕ ਇੱਕ ਕਰਕੇ ਵੀਡੀਓ ਬਣਾਉਣੀ ਆ ਤਾਂ ਦੇਖੋ ਨਹੀਂ ਬਣਦੀ। ਇਹ ਵਾਲੇ ਜਿਹੜੇ ਸਟਾਲ ਸੂਟ ਆਏ ਨੇ ਤੇ ਇਹਨਾਂ ਦੀ ਇੱਕ ਦੋ ਦੀ ਆਪਾਂ ਵੀਡੀਓ ਤੁਹਾਨੂੰ ਖੋਲ੍ਹ ਕੇ ਦਿਖਾ ਦਾਂਗੇ, ਪਰ ਵੈਸੇ ਤੁਹਾਨੂੰ ਇੱਕ ਆਪਾਂ ਸਟਾਕ ਦੇਣ ਦੇ ਲਈ ਆਪਾਂ ਛੋਟੀ ਜਿਹੀ ਵੀਡੀਓ ਬਣਾਈ ਹੈ ਵੀ ਤੁਸੀਂ ਦੇਖ ਸਕਦੇ ਵੀ ਇਹਨਾਂ 'ਚ ਆਪਣੇ ਕੋਲੇ ਬਹੁਤ ਜ਼ਿਆਦਾ ਸਟਾਕ ਹੈ ਜਿਹੜਾ ਸੂਟਾਂ ਦਾ, ਤੇ ਤੁਸੀਂ ਕਿੰਨੇ ਵੀ ਸੂਟ ਆ ਜਿਹੜੇ ਆਪਣੇ ਆਰਡਰ ਕਰ ਸਕਦੇ ਹੋ। ਤੇ ਲਓ ਜੀ, ਕਲਰ ਤੇ ਜਿਹੜੇ ਇਹਨਾਂ ਦੇ ਪ੍ਰਿੰਟ ਨੇ, ਲਾਜਵਾਬ ਪ੍ਰਿੰਟ ਤੇ ਲਾਜਵਾਬ ਇਹਨਾਂ ਦੇ ਕਲਰ ਨੇ। ਤੇ ਲਓ ਜੀ, ਸਾਰਾ ਇਹ ਜਿਹੜਾ ਵਿੰਟਰ ਸਟਾਕ ਆ ਜਿਹੜਾ ਆਪਣੇ ਕੋਲੇ ਆਇਆ, ਤੇ ਇਹ ਆਪਣੇ ਕੋਲੇ ਆਲ ਓਵਰ ਸੂਟ ਆ, ਇਹ ਵੀ ਏਕੇ ਟੈਕਸ ਬ੍ਰਾਂਡ ਦੇ ਨੇ। ਬੁਰ ਦੀ ਕੋਈ ਸ਼ਿਕਾਇਤ ਨਹੀਂ। ਤੇ ਬਾਕੀ ਰੰਗ ਪ੍ਰਿੰਟ ਤੁਸੀਂ ਚੈੱਕ ਕਰ ਲਓ, ਬਹੁਤ ਹੀ ਪਿਆਰੇ ਪਿਆਰੇ ਰੰਗ ਪ੍ਰਿੰਟ ਨੇ ਸਾਰੇ ਸੂਟਾਂ ਦੇ, ਤੇ ਕੋਈ ਵੀ ਸੂਟ ਛੱਡਣ ਵਾਲਾ ਨਹੀਂ। ਤੇ ਜਦੋਂ ਸੂਟ ਜਿਹੜਾ ਤੁਹਾਡੇ ਘਰ ਤੱਕ ਆਊਗਾ, ਤੁਸੀਂ ਆਪਣੇ ਆਪ ਜਿਹੜਾ ਤੁਹਾਨੂੰ ਇਹਨਾਂ ਸੂਟਾਂ ਦਾ ਆਈਡੀਆ ਹੋ ਜਾਊਗਾ, ਕਿਉਂਕਿ ਆਪਾਂ ਤੁਹਾਡੇ ਲਈ ਛਾਂਟ ਛਾਂਟ ਕੇ ਦੇਖੋ ਬਹੁਤ ਪਿਆਰੇ ਪਿਆਰੇ ਸਟੱਫ ਇੱਥੇ ਲੈ ਕੇ ਆਏ ਹਾਂ। ਤੇ ਲਓ ਜੀ, ਇਹ ਆ ਗਈ ਸ਼ਿਮਰ, ਜਿਹੜੀ ਕਿ ਹੁਣ ਵਿੰਟਰ ਸਟੱਫ ਦੇ ਉੱਪਰ ਆਈ ਹੈ, ਗਰਮ ਸੂਟਾਂ ਦੇ ਉੱਪਰ ਪਲੇਨ ਸ਼ਿਮਰ ਆਈ ਹੈ, ਜਿਨ੍ਹਾਂ ਤੇ ਆਪਾਂ ਕੁਛ ਸੂਟਾਂ ਤੇ ਵਰਕ ਕਰਕੇ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਕੁਛ ਸੂਟ ਆਪਾਂ ਇਸ ਤਰ੍ਹਾਂ ਜੇ ਤੁਹਾਡੀ ਪਲੇਨ ਲੈਣ ਦੀ ਹੋਵੇ ਤਾਂ ਤੁਸੀਂ ਪਲੇਨ ਸੂਟ ਵੀ ਮੰਗਵਾ ਸਕਦੇ ਹੋ, ਤੇ ਨਹੀਂ ਤੁਸੀਂ ਵਰਕ ਕਰਵਾ ਕੇ ਇਹਨਾਂ ਸੂਟਾਂ ਨੂੰ ਬਹੁਤ ਸੋਹਣਾ ਜਿਹੜਾ ਆਪਾਂ ਤਿਆਰ ਕਰਵਾ ਸਕਦੇ ਹੋ ਆਪਣੇ ਲਈ। ਤੇ ਲਓ ਜੀ, ਬਹੁਤ ਹੀ ਸੋਹਣਾ ਸਟੱਫ ਹੈ ਇਹ ਵੀ, ਤੇ ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਹਾਲੇ ਆਪਣੇ ਕੋਲ ਇੱਥੇ ਦੇਖੋ ਦਸ ਕੁ ਬਾਰਾਂ ਕਲਰ ਆਏ ਨੇ, ਤੇ ਬਾਕੀ ਜਿਵੇਂ ਹੋਰ ਕੋਈ ਆਪਣੇ ਕੋਲ ਇਹਨਾਂ ਦੇ ਨਵੇਂ ਕਲਰ ਆਉਂਦੇ ਨੇ। ਤੇ ਲਓ ਜੀ, ਇਹ ਸਾਰੇ ਆਪਣੇ ਕੋਲੇ ਡਾਰਕ ਚਾਰਟ ਸੀ। ਤੇ ਬਾਕੀ ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਦੇਖੋ ਸਾਰੇ ਸੂਟ ਆ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਨੇ, ਤੇ ਇਹਨਾਂ ਚੋਂ ਕੁਛ ਸੂਟ ਆ ਜਿਹੜੇ ਆਪਾਂ ਅੱਜ ਪਿੰਡ ਲੈ ਕੇ ਚੱਲਾਂਗੇ। ਦੇਖੋ ਸਾਰੇ ਸੂਟ ਆ ਜਿਹੜੇ ਬਹੁਤ ਜ਼ਿਆਦਾ ਸੋਹਣੇ ਸੀ, ਕਿਉਂਕਿ ਇਹ ਆਪਣੇ ਸੂਟ ਆ ਜਿਹੜੇ ਬੁੱਕ ਹੋਏ ਵੇ ਨੇ। ਇਹਨਾਂ ਦੀ ਕਟਿੰਗ ਹੋਊਗੀ ਤੇ ਫਿਰ ਇਹਨਾਂ ਦੀ ਰਾਤ ਨੂੰ ਪੈਕਿੰਗ ਹੋਊਗੀ, ਤੇ ਫਿਰ ਸਵੇਰੇ ਇਹਨਾਂ ਦਾ ਜਿਹੜਾ ਆਪਾਂ ਪਾਰਸਲ ਬੁੱਕ ਕਰਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਕਰ ਦਾਂਗੇ ਡਿਲੀਵਰ। ਤੇ ਲਓ ਜੀ, ਇਹਨਾਂ ਸੂਟਾਂ ਦੀ ਜਿਹੜੀ ਕਟਿੰਗ ਹੋ ਰਹੀ ਹੈ, ਤੇ ਫਿਰ ਇਹਨਾਂ ਨੂੰ ਬਸ ਆਪਾਂ ਇਕੱਲਾ ਪੈਕ ਕਰਨਾ। ਤੇ ਲਓ ਜੀ, ਤੁਸੀਂ ਵੀ ਜਲਦੀ ਜਲਦੀ ਜਿਹੜਾ ਆਪਣਾ ਆਰਡਰ ਪਲੇਸ ਜਿਹੜਾ ਕਰ ਸਕਦੇ ਹੋ, ਕਿਉਂਕਿ ਇਹ ਸੂਟ ਆ ਜਿਹੜੇ ਬਹੁਤ ਜ਼ਿਆਦਾ ਟਾਈਮ ਨਹੀਂ ਰੁਕਦੇ, ਕਿਉਂਕਿ ਜਿਵੇਂ ਜੇ ਸਟਾਕ ਆਉਂਦਾ ਉਵੇਂ ਜੇ ਸਟਾਕ ਆਪਣਾ ਕਲੀਅਰ ਹੋ ਜਾਂਦਾ। ਤੇ ਇੱਥੇ ਆਪਣਾ ਭਰਾ ਜਿਹੜਾ ਇਹਨਾਂ ਸੂਟਾਂ ਦੀ ਸਾਰਿਆਂ ਦੀ ਕਟਿੰਗ ਕਰੂਗਾ, ਕਿਉਂਕਿ ਇਹ ਕਿਸੇ ਪਾਸੇ ਦੋ ਸੂਟ ਜਾਣੇ ਨੇ, ਕਿਸੇ ਪਾਸੇ ਇੱਕ ਸੂਟ ਜਾਣਾ ਜਾਂ ਇੱਕ ਤੋਂ ਵੱਧ ਵੀ ਜਾਣਾ। ਤੇ ਲਓ ਜੀ, ਸਾਰੇ ਸੂਟਾਂ ਦੀ ਕਟਿੰਗ ਹੋ ਕੇ ਤੇ ਫਿਰ ਇਹਨਾਂ ਦੀ ਜਿਹੜੀ ਪੈਕਿੰਗ ਬਸ ਆਪਾਂ ਕਰਾਂਗੇ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਤੇ ਟੋਟਲੀ ਤੁਹਾਨੂੰ ਆਪਾਂ ਸਾਰਾ ਸਟੱਫ ਆ ਜਿਹੜਾ ਸਰਦੀ ਦਾ ਨਿਊ ਨਿਊ ਸਟੱਫ ਆ ਗਿਆ ਤੇ ਉਹਦੀ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਲਓ ਜੀ, ਸਟੱਫ ਜਿਹੜਾ ਇੱਕ ਨੰਬਰ ਸਟੱਫ ਹੈ, ਇਹ ਵਾਲਾ ਸਟੱਫ ਜਿਹੜਾ ਨਿਊ ਆਇਆ। ਤੇ ਤੇ ਚਲੋ ਜੀ ਫਿਰ ਠੀਕ ਹੈ, ਇਹ ਆਪਣੀ ਸੀਗੀ ਅੱਜ ਦੀ ਵੀਡੀਓ। ਤੇ ਹੁਣ ਮਿਲਦੇ ਹਾਂ ਤੁਹਾਨੂੰ ਘਰ ਚੱਲ ਕੇ, ਕਿਉਂਕਿ ਜਿਹੜੇ ਇਹ ਸੂਟ ਪਲੇਨ ਨੇ ਇਹਨਾਂ ਤੇ ਕੁਛ ਤੇ ਆਪਾਂ ਵਰਕ ਜਾ ਕੇ ਲਾਵਾਂਗੇ ਤੇ ਨਾਲ ਹੀ ਤੁਹਾਨੂੰ ਦਿਖਾਵਾਂਗੇ ਵੀ ਇਹਨਾਂ ਸੂਟਾਂ ਤੇ ਜਿਹੜਾ ਵਰਕ ਕਿੰਨਾ ਕੁ ਪਿਆਰਾ ਹੁੰਦਾ, ਕਿਉਂਕਿ ਇਹ ਸਟੱਫ ਨਿਊ ਜਿਹਾ ਸਟੱਫ ਹੈ। ਤੇ ਲਓ ਜੀ, ਕੁਛ ਆਪਾਂ ਇੱਥੇ ਪਲੇਨ ਸੂਟ ਭੇਜਣੇ ਤੇ ਕੁਛ ਜਿਹੜੇ ਆਪਣੇ ਸੂਟ ਆ ਇਹ ਆਪਾਂ ਵਰਕ ਤੇ ਲਗਾਵਾਂਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਆਪਣੀ ਅੱਜ ਦੀ ਵੈਰਾਈਟੀ ਹੈ ਜਿਹੜੀ ਵਧੀਆ ਲੱਗੀ ਹੋਊਗੀ, ਕਿਉਂਕਿ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਆਪਾਂ ਨਵੀਂ ਤੋਂ ਨਵੀਂ ਚੀਜ਼ ਹੈ ਜਿਹੜੀ ਵਿਖਾਈਏ, ਜੋ ਕਿ ਵੱਡੇ ਵੱਡੇ ਸ਼ੋਅਰੂਮਾਂ ਦੇ ਵਿੱਚ ਡਬਲ ਰੇਂਜ ਦੇ ਵਿੱਚ ਤੁਹਾਨੂੰ ਮਿਲ ਰਹੀ ਹੈ, ਉਹੀ ਆਪਾਂ ਤੁਹਾਨੂੰ ਕੋਸ਼ਿਸ਼ ਹੁੰਦੀ ਹੈ ਵੀ ਬਹੁਤ ਘੱਟ ਪ੍ਰਾਈਸ 'ਤੇ ਤੁਹਾਨੂੰ ਆਪਾਂ ਜਿਹੜੀ ਇਹ ਭੇਜ ਸਕੀਏ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ, ਨਵਾਂ ਜਾਂ ਕੋਈ ਹੋਰ ਸਟਾਕ ਲੈ ਕੇ ਜਾਂ ਕੋਈ ਹੋਰ ਵਰਕ ਲੈ ਕੇ। ਤੇ ਇਸ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ।